ਹਾਂਜੀ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਆਪਣੇ ਪਿਆਰੇ ਮਿੱਤਰ ਕੁਲਵਿੰਦਰ ਸਰ ਨਾਲ ਮਿਲਾਨ, ਜਿਨ੍ਹਾਂ ਨੇ ਬੜਾ ਕੁਛ ਲਗਾਇਆ ਹੋਇਆ ਇੱਥੇ ਜੀ। ਆਹ ਦੇਖੋ, ਅਸੀਂ ਇਹਨਾਂ ਕੋਲ ਆਏ ਸੀ, ਇਹਨਾਂ ਨੇ ਸਾਨੂੰ ਸਬਜ਼ੀਆਂ ਵੀ ਪੈਕ ਕਰਕੇ ਦੇ ਦਿੱਤੀਆਂ ਨੇ। ਮੈਂ ਬੈਠਾ ਬੈਠਾ ਸੀਗਾ ਤੇ ਮੈਨੂੰ ਇੱਧਰੋਂ ਖੁਸ਼ਬੂ ਆ ਰਹੀ ਸੀ। ਜਦੋਂ ਇਹ ਚਾਹ ਲੈ ਕੇ ਆਏ ਤੇ ਮੈਨੂੰ ਆਈ ਇਲਾਇਚੀ ਦੀ ਖੁਸ਼ਬੂ। ਮੈਂ ਕਿਹਾ ਜੀ, ਚਾਹ ਦੇ ਵਿੱਚ ਤਾਂ ਪਾਈ ਨਹੀਂ ਹੋਈ, ਇਲਾਇਚੀ ਦੀ ਖੁਸ਼ਬੂ ਕਿੱਥੋਂ ਆਈ ਜਾਂਦੀ ਹੈ? ਤਾਂ ਫਿਰ ਇਹਨਾਂ ਨੇ ਦੱਸਿਆ ਕਿ ਆਹ ਜਿਹੜਾ ਪੌਦਾ ਹੈ, ਇਹ ਇਲਾਇਚੀ ਦਾ ਪੌਦਾ ਹੈ। ਤੇ ਕੀ ਕਰਦੇ ਨੇ ਕਿ ਇਸ ਦਾ ਇੱਕ ਪੱਤਾ ਲੈ ਕੇ ਵਿੱਚ ਪਾ ਦਿੰਦੇ ਨੇ, ਬਿਲਕੁਲ ਬਿਲਕੁਲ ਹੂ ਬਹੂ ਜਿਵੇਂ ਆਪਣੀ ਇਲਾਇਚੀ ਹੁੰਦੀ ਹੈ, ਉਸ ਤਰ੍ਹਾਂ ਦਾ ਸਵਾਦ ਜਿਹੜਾ ਹੈਗਾ ਚਾਹ ਦੇ ਵਿੱਚ ਸਾਨੂੰ ਆਉਂਦਾ ਹੈ। ਤੇ ਇਹਨਾਂ ਨੇ ਹੋਰ ਕੀ ਕੁਛ ਸਰ ਬੀਜਿਆ ਹੋਇਆ ਤੁਸੀਂ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਇਹ ਜਿਵੇਂ ਕਿ ਸਰ ਨੇ ਦੱਸਿਆ ਜੀ, ਇਹ ਇਲਾਇਚੀ ਦਾ ਪੌਦਾ ਹੈਗਾ। ਇਹ ਤਕਰੀਬਨ ਤਿੰਨ ਚਾਰ ਸਾਲ ਦਾ ਪੌਦਾ ਹੋ ਚੁੱਕਿਆ ਅਤੇ ਇਲਾਇਚੀ ਇਹਨੂੰ ਲੱਗਣ ਦੀ ਜੋ ਮਤਲਬ ਕਿ ਉਮੀਦ ਹੈਗੀ ਹੈ, ਜੋ ਦੱਸਿਆ ਜਾਂਦਾ ਹੈ ਵਿਭਾਗ ਵੱਲੋਂ ਕਿ ਕਦੋਂ ਲੱਗਦੀ ਹੈ ਇਹ, ਤਾਂ ਇਹ ਤਕਰੀਬਨ ਦਸ ਸੱਤ ਅੱਠ ਜਾਂ ਦਸ ਸਾਲ ਦਾ ਦਰਮਿਆਨ ਇਹ ਜਿਹੜਾ ਹੈਗਾ ਇਹ ਪੌਦਾ ਜਿਹੜਾ ਇਹਨੂੰ ਇਲਾਇਚੀ ਲੱਗਣੀ ਸ਼ੁਰੂ ਹੁੰਦੀ ਹੈ। ਅਤੇ ਕਿਉਂਕਿ ਅਜੇ ਮੈਂ ਵੀ ਲੱਗੀ ਹੋਈ ਦੇਖੀ ਨਹੀਂ, ਇਸ ਕਰਕੇ ਮੈਂ ਕੋਈ ਜ਼ਿਆਦਾ ਜਾਣਕਾਰੀ ਇਹਦੇ ਬਾਰੇ ਨਹੀਂ ਦੇ ਸਕਦਾ। ਪਰੰਤੂ ਜਿਹੜੇ ਇਹਦੇ ਪੱਤੇ ਨੇ, ਤਾਂ ਤੁਸੀਂ ਜੇ ਉਹਨਾਂ ਦਾ ਟੇਸਟ ਚੈੱਕ ਕਰੋਗੇ ਅਤੇ ਤਾਂ ਇਹ ਬਿਲਕੁਲ ਇਹ ਤੁਹਾਨੂੰ ਇਹ ਲੱਗੇਗਾ ਕਿ ਇਲਾਇਚੀ ਤੁਸੀਂ ਮਤਲਬ ਜਿਸ ਤਰ੍ਹਾਂ ਅਸਲੀ ਇਲਾਇਚੀ ਹੁੰਦੀ ਹੈ, ਜਿਹੜੀ ਹਰੀ ਇਲਾਇਚੀ ਹੈ, ਆਪਾਂ ਚਾਹ 'ਚ ਪਾ ਲੈਂਦੇ ਹਾਂ, ਜੇ ਉਹਦੀ ਬਜਾਏ ਤੁਸੀਂ ਇਹ ਪੱਤੇ ਵੀ ਪਾਉਂਦੇ ਹੋ ਤਾਂ ਉਹਦੇ ਨਾਲੋਂ ਵੀ ਜ਼ਿਆਦਾ ਫਰੈਗਰੈਂਸ ਤੁਹਾਡੀ ਚਾਹ ਦੇ ਵਿੱਚ ਆਏਗੀ ਅਤੇ ਚਾਹ ਦਾ ਟੇਸਟ ਵੀ ਬਹੁਤ ਵਧੀਆ ਬਣਦਾ ਇਹਦੇ ਨਾਲ। ਅਤੇ ਇਸ ਤੋਂ ਇਲਾਵਾ ਜੋ ਕਿ ਮੇਰੇ ਹੋਰ ਪੌਦੇ ਲਗਾਏ ਹੋਏ ਨੇ ਬਾਹਰ ਫਲਦਾਰ, ਅਤੇ ਉਹਨਾਂ ਦੇ ਵਿੱਚ ਕਿਹੜੇ ਕਿਹੜੇ ਪੌਦੇ ਹੈਗੇ ਆ, ਅੰਬ ਦੇ ਮੈਂ ਦੋ ਤਿੰਨ ਵਰਾਇਟੀਆਂ ਲਾਈਆਂ ਹੋਈਆਂ ਨੇ। ਉਸ ਤੋਂ ਇਲਾਵਾ ਲੀਚੀ ਹੈਗੀ ਹੈ ਅਤੇ ਦੋ ਤਿੰਨ ਬੂਟੇ ਮੇਰੇ ਕੋਲ ਬੱਬੂ ਕੋਸ਼ਾ ਅਤੇ ਨਾਸ਼ਪਾਤੀ ਦੇ ਨੇ, ਆਂਵਲੇ ਦੇ ਪੌਦੇ ਮੈਂ ਲਗਾ ਰੱਖੇ ਨੇ। ਅਤੇ ਇਸ ਤੋਂ ਇਲਾਵਾ ਜੀ ਇੱਕ ਐਪਲ, ਆਪਣੇ ਗਰੀਨ ਐਪਲ ਆਪਣੇ ਲੱਗਣਾ ਸ਼ੁਰੂ ਹੋ ਗਿਆ, ਉਹ ਵੀ ਲਾਇਆ ਹੋਇਆ। ਅਤੇ ਉਸ ਤੋਂ ਇਲਾਵਾ ਆਪਣੇ ਚਕੋਤਰੇ ਦੇ ਬੂਟੇ ਹੈਗੇ ਆ, ਸੰਤਰੇ ਦੇ ਹੈਗੇ ਆ ਆਪਣੇ ਕੋਲ, ਅਤੇ ਮੌਸੰਮੀ ਹੈ, ਠੀਕ ਹੈ ਜੀ, ਅਤੇ ਕੁਛ ਹੋਰ ਇਸ ਤਰ੍ਹਾਂ ਦੇ ਪਲਾਂਟਸ ਹੈਗੇ ਨੇ ਜਿਹੜੇ ਮੈਂ ਲਾਏ ਹੋਏ ਨੇ।
ਤੇ ਸੁਣਿਆ ਜੀ ਕਿ ਤੁਸੀਂ ਬਦਾਮ ਦਾ ਵੀ ਕੋਈ ਲਾਇਆ ਪੌਦਾ?
ਹਾਂਜੀ, ਬਦਾਮ ਦਾ ਪੌਦਾ ਅਸਲ ਦੇ ਵਿੱਚ ਆਪਣੇ ਜੋ ਕਿਉਂਕਿ ਮੈਂ ਅਜੇ ਫਸਟ ਐਕਸਪੀਰੀਅੰਸ ਆ ਮੇਰਾ, ਆਪਾਂ ਇਹਦੀ ਕੋਈ ਗਰੰਟੀ ਨਹੀਂ ਲੈ ਸਕਦੇ ਕਿ ਇਹਨੂੰ ਫਲ ਆਏਗਾ ਜਾਂ ਨਹੀਂ, ਪਰ ਕਿਉਂਕਿ ਜੋ ਆਲੇ ਦੁਆਲੇ ਆਪਣੇ ਹੁਣ ਚੱਲ ਰਿਹਾ ਪੰਜਾਬ ਦੇ ਵਿੱਚ ਟਰੈਂਡ ਜੋ ਚੱਲ ਰਿਹਾ, ਇਹ ਪੌਦੇ ਆਪਣੇ ਲੱਗ ਰਹੇ ਨੇ ਆਮ ਹੁਣ। ਅਤੇ ਇੱਕ ਦੋ ਮੇਰੇ ਜਾਣਕਾਰ ਨੇ, ਉਹ ਦੱਸਦੇ ਨੇ ਕਿ ਇਹਨਾਂ ਨੂੰ ਵਾਕਈ ਫਲ ਲਿਆ ਉਹਨਾਂ ਨੇ ਇਹ ਪੌਦੇ ਲਗਾ ਕੇ। ਅਤੇ ਬਾਕੀ ਦੋ ਸਾਲ ਦਾ ਟਾਈਮ ਕਹਿ ਰਹੇ ਕਿ ਉਹ ਤੋਂ ਬਾਅਦ ਇਹ ਫਲ ਦੇਵੇਗਾ ਬਦਾਮ ਦਾ ਪੌਦਾ ਜਿਹੜਾ, ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹਦੇ ਬਾਰੇ ਕੁਛ ਕਲੀਅਰ ਦੱਸ ਸਕਦੇ ਹਾਂ। ਫਿਲਹਾਲ ਅਸੀਂ ਲਾ ਰਹੇ ਹਾਂ ਅਤੇ ਕਿਉਂਕਿ ਛੇ ਮਹੀਨੇ ਦੇ ਅਰਾਊਂਡ ਹੋ ਗਏ ਮੈਨੂੰ ਇਹ ਪੌਦੇ ਲਾਇਆਂ ਨੂੰ, ਅਤੇ ਹੁਣ ਉਹਨਾਂ ਨੂੰ ਨਵੇਂ ਪੱਤੇ ਆ ਜਿਹੜੇ ਉਹ ਫੁੱਟਣੇ ਸ਼ੁਰੂ ਹੋਏ ਆ। ਅੱਗੇ ਜਾ ਕੇ ਵੀ ਮੈਂ ਕੋਸ਼ਿਸ਼ ਹੈਗੀ ਮੇਰੀ, ਇੱਕ ਮੇਰਾ ਐਵਾਕੈਡੋ ਦਾ ਆਪਣੇ ਲੱਗਣ ਲੱਗਿਆ ਪਲਾਂਟ, ਅਤੇ ਉਹ ਵੀ ਮੈਂ ਲਾਵਾਂਗਾ। ਇਸ ਤੋਂ ਇਲਾਵਾ ਹੋਰ ਜੋ ਜੋ ਮੈਨੂੰ ਪਤਾ ਲੱਗੀ ਜਾਂਦਾ, ਮੈਂ ਆਪਣੇ ਲਿਆ ਕੇ ਫਾਰਮ ਦੇ ਵਿੱਚ ਲਾਈ ਜਾਂਦਾ।
ਆਓ ਦੇਖਦੇ ਹਾਂ ਜੀ ਫਿਰ।
ਇਹ ਦੇਖੋ ਜੀ, ਇਹ ਲਗਾਇਆ ਹੋਇਆ ਇਹਨਾਂ ਨੇ ਬਗੀਚਾ ਜੀ, ਤੇ ਇਹ ਹੈਗੀ ਇਹਨਾਂ ਦੀ ਕੋਠੀ, ਤੇ ਅੰਦਰੋਂ ਜਾ ਕੇ ਆਪਾਂ ਬਗੀਚਾ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਛ ਇਹਨਾਂ ਨੇ ਲਗਾਇਆ ਹੋਇਆ। ਇਹ ਦੇਖੋ ਜੀ, ਇਹ ਰਸਤਾ ਜਾਂਦਾ ਜੀ। ਦੇਖੋ ਸਰ ਕੁਛ ਲਗਾ ਰਹੇ ਨਵਾਂ ਨਵਾਂ, ਤੇ ਆਪਾਂ ਪੁੱਛ ਰਹੇ ਹਾਂ ਕੀ ਕੁਛ ਲਗਾ ਰਹੇ ਨੇ। ਇਹ ਦੇਖੋ ਜੀ, ਇਹ ਲਗਾਇਆ ਹੋਇਆ ਹੈ ਨਿੰਬੂਆਂ ਦਾ ਪੌਦਾ। ਦੇਖੋ, ਇਹ ਹੈਗੀਆਂ ਜੀ ਮਿਰਚਾਂ। ਇਹ ਦੇਖੋ, ਇਹ ਲਗਾਏ ਹੋਏ ਨੇ ਸ਼ਲਗਮ। ਇਹ ਦੇਖੋ, ਇਹ ਲਗਾਇਆ ਹੋਇਆ ਹੈ ਟਮਾਟਰ। ਇਹ ਦੇਖੋ, ਤੇ ਅੱਗੇ ਆਪਾਂ ਚੱਲਦੇ ਹਾਂ ਜੀ। ਦੇਖੋ, ਇਹ ਉਹ ਹੈ ਅਮਰੂਦ। ਇਹ ਦੇਖੋ, ਅੱਗੇ ਲਗਾਈਆਂ ਹੋਈਆਂ ਨੇ ਗਾਜਰਾਂ। ਇਹ ਦੇਖੋ, ਇਹ ਲਗਾਇਆ ਹੋਇਆ ਹੈ ਲਸਣ। ਹਾਂਜੀ ਸਰ, ਇਹ ਕਿਹੜੀਆਂ ਕਿਹੜੀਆਂ ਤੁਸੀਂ ਬੇਲਾਂ ਲਾਈਆਂ ਨੇ ਜੀ?
ਹਾਂਜੀ, ਇਹ ਬੇਲਾਂ ਜੀ ਅਜੇ ਆਪਾਂ ਇਸ ਤਰ੍ਹਾਂ ਤਿਆਰ ਕੀਤੀਆਂ ਨੇ। ਇਹ ਸਪਰੇਅ ਮਿਲ ਜਾਂਦੀ ਹੈ ਜਿਹਨਾਂ ਤੋਂ ਅਸੀਂ ਸਬਜ਼ੀਆਂ ਦੇ ਬੀਜ ਵਗੈਰਾ ਅਸੀਂ ਲੈਂਦੇ ਹਾਂ।
ਠੀਕ ਹੈ। ਠੀਕ ਹੈ ਜੀ। ਹਾਂਜੀ।
ਅਤੇ ਸਪਰੇਅ ਦੇ ਵਿੱਚ ਤੁਸੀਂ ਪਹਿਲਾਂ ਮਤਲਬ ਕਿ ਫਰਵਰੀ, ਜਨਵਰੀ ਜਾਂ ਫਰਵਰੀ ਦੇ ਵਿੱਚ ਤੁਸੀਂ ਤਿਆਰ ਕਰਕੇ ਬੀਜ ਇੱਦਾਂ ਰੱਖ ਸਕਦੇ ਹੋ।
ਠੀਕ ਹੈ ਜੀ।
ਕਿਉਂਕਿ ਜੇ ਅਸੀਂ ਇਹਨਾਂ ਨੂੰ ਸਿੱਧੇ ਲਗਾ ਦਿੰਦੇ ਹਾਂ ਇੱਦਾਂ, ਕਿਉਂਕਿ ਸਰਦੀ ਬਹੁਤ ਹੁੰਦੀ ਹੈ ਉਸ ਟਾਈਮ, ਤਾਂ ਇਹ ਪ੍ਰੋਪਰ ਨਹੀਂ ਜੰਮਦੇ ਹੈਗੇ, ਨਿਕਲਦੇ ਨਹੀਂ ਹੈਗੇ।
ਠੀਕ ਹੈ ਜੀ।
ਤਾਂ ਇਹਨੂੰ ਤੁਸੀਂ ਆਪਣੇ ਜਦੋਂ ਤੁਹਾਨੂੰ ਲੱਗਦਾ ਹੈ ਕਿ ਠੰਡ ਜ਼ਿਆਦਾ, ਧੁੱਪ ਦੇ ਵਿੱਚ ਰੱਖ ਸਕਦੇ ਹੋ ਇਹਨਾਂ ਨੂੰ ਬੀਜ ਲਗਾ ਕੇ ਇਹਦੇ ਵਿੱਚ, ਠੀਕ ਹੈ। ਇਹਨਾਂ ਦੀ ਅਕੋਰਡਿੰਗ ਟੂ ਨੀਡ ਤੁਸੀਂ ਟੈਂਪਰੇਚਰ ਇਹਨਾਂ ਨੂੰ ਦੇ ਸਕਦੇ ਹੋ। ਇਹ ਮੇਰੀਆਂ ਤਕਰੀਬਨ ਫਰਵਰੀ ਦੇ ਸ਼ੁਰੂ ਦੇ ਵਿੱਚ ਮੈਂ ਲਗਾਤੀਆਂ ਸੀ ਅਤੇ ਜਿਹੜੀਆਂ ਕਿ ਇਹ ਹੁਣ ਤਿਆਰ ਨੇ। ਤਾਂ ਇਹਨਾਂ ਨੂੰ ਆਪਾਂ ਇਹ ਬੇਲਾਂ ਹੈਗੀਆਂ ਜੀ, ਖੀਰਾ ਹੈਗਾ ਇਹਦੇ ਵਿੱਚ, ਠੀਕ ਹੈ ਜੀ, ਕੱਕੜੀ ਹੈ, ਕਰੇਲਾ ਹੈਗਾ ਜੀ, ਚੱਪਣ ਕੱਦੂ ਹੈ, ਘੀਆ ਦੀਆਂ ਦੋ ਵਰਾਇਟੀਆਂ ਨੇ, ਲੰਬੀ ਅਤੇ ਗੋਲ ਘੀਆ।
ਹਾਂਜੀ, ਕਿਹੜੀਆਂ ਕਿਹੜੀਆਂ ਨੇ ਜੀ? ਠੀਕ ਹੈ ਜੀ। ਠੀਕ ਹੈ।
ਅਤੇ ਇਸ ਤੋਂ ਇਲਾਵਾ ਖਰਬੂਜੇ ਦੇ ਦੀਆਂ ਬੇਲਾਂ ਵੀ ਹੈਗੀਆਂ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਕੀ ਅਜੇ ਕੁਛ ਮਤਲਬ ਕਿ ਮੈਂ ਹੋਰ ਵੀ ਲਗਾਈਆਂ ਹੋਈਆਂ ਨੇ, ਉਹ ਅਜੇ ਤਿਆਰ ਨਹੀਂ ਹੋਈਆਂ, ਛੋਟੀਆਂ ਨੇ। ਤਾਂ ਇਹ ਅੱਜ ਅਸੀਂ ਲਗਾਉਣ ਦੀ ਤਿਆਰੀ ਕਰ ਰਹੇ ਹਾਂ ਹੁਣ ਖੇਤ ਦੇ ਵਿੱਚ।
ਠੀਕ ਹੈ ਜੀ। ਤੇ ਅੱਗੇ ਸਰ ਦਿਖਾਓ ਜੀ ਤੁਸੀਂ ਜਿਹੜੇ ਹੋਰ ਕੁਝ ਲਗਾਇਆ ਹੋਇਆ, ਅਹ ਕੀ ਕੀ ਕੁਛ ਹੈ। ਆਹ ਦੇਖੋ ਜੀ, ਇਹ ਅਹ ਬੈਂਗਣਾਂ ਦੇ ਪੌਦੇ ਲਗਾਏ ਹੋਏ ਨੇ।
ਬੈਂਗਣ।
ਇਹ ਦੇਖੋ। ਅੱਗੇ ਸਰ ਚੱਲੀਏ ਜੀ।
ਹਾਂਜੀ ਹਾਂਜੀ।
ਸਰ, ਇਹ ਕੀ ਲਗਾਇਆ ਹੋਇਆ?
ਇਹ ਜੀ ਆਪਣੇ ਹੈਗਾ ਚੈਰੀ ਦਾ ਪੌਦਾ ਜੀ ਇਹ।
ਇਹ ਦੇਖੋ ਜੀ, ਇਹ ਚੈਰੀ ਦਾ ਪੌਦਾ ਜੀ, ਰੈੱਡ ਚੈਰੀ ਦਾ ਪੌਦਾ।
ਚੈਰੀ ਦਾ ਪੌਦਾ। ਹਾਂਜੀ, ਇਹ ਤਕਰੀਬਨ ਇਹਨੂੰ ਫੁਟਾਰਾ ਪਿਆ ਹੋਇਆ, ਬਸ ਇਹ ਮਤਲਬ ਚੱਲ ਪਿਆ ਪੌਦਾ। ਇਹ ਮੈਂ ਛੇ ਕੁ ਮਹੀਨੇ ਪਹਿਲਾਂ ਲਗਾਇਆ ਸੀਗਾ।
ਠੀਕ ਹੈ ਜੀ। ਇੱਕ ਇਹ ਸਰ ਹੈਗੇ ਜੀ, ਇਹ ਕੀ ਕਰ ਰਹੇ ਨੇ ਜੀ ਇੱਧਰ?
ਇਹ ਜੀ ਆਪਣੇ ਹਲਦੀ ਦੀ ਕਟਾਈ ਚੱਲ ਰਹੀ ਹੈ।
ਅੱਛਾ, ਹਲਦੀ ਦੀ ਪਟਾਈ ਕਰ ਰਹੇ ਨੇ। ਲਓ ਦੇਖੀਏ ਜੀ ਆਪਾਂ ਹਲਦੀ ਦੀ ਪਟਾਈ। ਦੇਖੋ ਕਿਸ ਤਰ੍ਹਾਂ ਦੇਖੋ ਹਲਦੀ ਬੀਜੀ ਜਾਂਦੀ ਹੈ ਤੇ ਫਿਰ ਉਸ ਦੀ ਪਟਾਈ ਕੀਤੀ ਜਾਂਦੀ ਹੈ। ਇਹ ਦੇਖੋ, ਇਹ ਹੈ ਜੀ ਹਲਦੀ, ਜਿਹੜੀ ਤੁਸੀਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਹੋ। ਇਹ ਦੇਖੋ, ਇਹਨਾਂ ਨੇ ਇਹ ਪੱਟ ਰਹੇ ਨੇ ਜੀ। ਦੇਖੋ, ਇਹ ਹਲਦੀ ਨਿਕਲ ਰਹੀ ਹੈ। ਦੇਖੋ, ਵੱਟਾਂ ਬਣਾ ਕੇ ਇਹ ਹਲਦੀ ਜਿਹੜੀ ਹੈਗੀ ਆ ਉਹ ਲਗਾਈ ਜਾਂਦੀ ਹੈ। ਇਹ ਦੇਖੋ, ਇਹ ਦੇਖੋ, ਇਹ ਹਲਦੀ ਹੈਗੀ ਹੈ। ਦੇਖੋ, ਹੋਰ ਸਰ ਦਿਖਾਓ ਜੀ, ਬਾਕੀ ਕੀ ਕੋਈ ਕੁਛ ਲਗਾਇਆ ਹੋਇਆ ਜੀ ਤੁਸੀਂ?
ਹਾਂਜੀ, ਇਸ ਤੋਂ ਇਲਾਵਾ ਜੀ ਹੋਰ ਪੌਦੇ ਆਪਣੇ ਲਗਾਏ ਹੋਏ।
ਹਾਂ, ਇਹ ਕਿਹੜਾ ਅੰਬ ਦਾ ਕਿਹੜੀ ਵੈਰਾਈਟੀ ਹੈ ਜੀ ਇਹ?
ਇਹ ਦੇਖੋ ਅੰਬ ਹੈਗਾ ਇਹ ਜੀ, ਇਹ ਇਹ ਲੰਗੜਾ ਹੈ ਜੀ,
ਅੱਛਾ, ਲੰਗੜਾ ਅੰਬ ਹੈ।
ਇਹ ਲੰਗੜੇ ਅੰਬ ਦੀ ਵੈਰਾਈਟੀ ਹੈ ਅਤੇ ਇਹ ਤਕਰੀਬਨ ਦੋ ਸਾਲ ਦਾ ਬੂਟਾ ਹੈ।
ਠੀਕ ਹੈ ਜੀ,
ਇਸ ਤੋਂ ਪਹਿਲਾਂ ਲਾਸਟ ਈਅਰ ਵੀ ਇਹ ਤੋਂ ਫਲ ਲੈ ਚੁੱਕੇ ਹਾਂ ਅਸੀਂ ਅਤੇ ਇਸ ਵਾਰੀ ਦੇਖੋ ਬਹੁਤ ਅੱਛਾ ਬੂਰ ਹੁਣ ਵੀ ਇਹਨੂੰ ਆਇਆ ਹੋਇਆ ਅਤੇ ਬਹੁਤ ਵਧੀਆ ਵਰਾਇਟੀ ਹੈ ਅਤੇ ਚੰਗਾ ਮਤਲਬ ਕਿ ਝਾੜ ਹੈਗਾ ਇਸਦਾ।
ਠੀਕ ਹੈ, ਠੀਕ ਹੈ ਜੀ,
ਕਾਫੀ ਪਿਛਲੇ ਸਾਲ ਵੀ ਤਕਰੀਬਨ ਜ਼ਿਆਦਾ ਨਹੀਂ ਤਾਂ ਤੀਹ ਚਾਲੀ ਅੰਬ ਇਹਨੂੰ ਪਿਛਲੇ ਸਾਲ ਲੱਗੇ ਸੀ।
ਠੀਕ ਹੈ ਜੀ,
ਇਸ ਵਾਰੀ ਵੀ ਹੋਪਫੁਲੀ ਕਿ ਜ਼ਿਆਦਾ ਹੀ ਲੱਗਣਗੇ ਉਸ ਦੇ ਨਾਲੋਂ।
ਠੀਕ ਹੈ ਜੀ। ਅੱਗੇ ਸਰ ਇਹ?
ਇਹ ਚਕੋਤਰੇ ਦਾ ਪੌਦਾ ਹੈ ਜੀ।
ਅੱਛਾ, ਜਿਹੜਾ ਤੁਸੀਂ ਦੱਸ ਰਹੇ ਸੀ ਚਕੋਤਰਾ ਹੈ।
ਹਾਂਜੀ ਹਾਂਜੀ, ਅਤੇ ਇਹਨੂੰ ਇਹ ਦੇਸੀ ਚਕੋਤਰਾ ਹੈ ਅਸਲ ਦੇ ਵਿੱਚ, ਨਹੀਂ ਤਾਂ ਹੁਣ ਤਾਂ ਹਾਈਬ੍ਰਿਡ ਆਇਆ ਨਾ, ਉਹਨੂੰ ਛੋਟੇ ਨੂੰ ਹੀ ਲੱਗਣੇ ਸ਼ੁਰੂ ਹੋ ਜਾਂਦੇ ਨੇ।
ਠੀਕ,
ਇਹ ਦੇਖੋ ਜੀ, ਇਹਨੂੰ ਹੁਣ ਫੁੱਲ ਸ਼ੁਰੂ ਹੋਇਆ ਹੋਇਆ ਅਤੇ ਇਸ ਸਾਲ ਇਹਨੂੰ ਫਲ ਆਏਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਅੱਗੇ ਸਰ?
ਹਾਂਜੀ, ਇਹ ਇੱਧਰ ਆ ਗਈ।
ਹਾਂਜੀ।
ਇਹ ਜੀ ਆਪਣਾ ਗੋਲਡਨ ਐਪਲ ਹੈ।
ਅੱਛਾ, ਦੇਖੋ ਜੀ, ਇਹ ਹੈ ਜੀ ਗੋਲਡਨ ਐਪਲ। ਇਹ ਦੇਖੋ।
ਹਾਂਜੀ, ਇਹ ਤਕਰੀਬਨ ਮੈਂ ਸਤੰਬਰ ਦੇ ਵਿੱਚ ਬੂਟਾ ਲਗਾਇਆ ਸੀ ਅਤੇ ਚੱਲ ਪਿਆ ਹੁਣ ਨਵੇਂ ਇਹਨੂੰ ਪੱਤੇ ਜਿਹੜੇ ਆ ਉਹ ਚੱਲ ਪਏ ਨੇ।
ਠੀਕ ਹੈ ਜੀ।
ਅਤੇ ਅੱਗੇ ਆ ਜਾਓ ਜੀ।
ਹਾਂਜੀ।
ਇਹ ਦੇਖੋ ਜੀ, ਇਹ ਇਹ ਹੈਗਾ ਚਾਈਨੀਜ਼ ਗੁਆਵਾ ਹੈਗਾ ਇਹ, ਅਤੇ ਇਹਨੂੰ ਅਸੀਂ ਅਸੀਂ ਚੀਨੀ ਅਮਰੂਦ ਬੋਲ ਦਿੰਦੇ ਹਾਂ।
ਅਮਰੂਦ। ਹਾਂ, ਚਾਈਨੀ ਅਮਰੂਦ। ਠੀਕ ਹੈ ਜੀ,
ਅਤੇ ਇਹਦੀ ਨਵੀਂ ਵਰਾਇਟੀ ਮੈਂ ਲਾਈ ਹੈ ਅਤੇ ਅੱਗੇ ਇੱਕ ਸਾਲ ਦੇ ਪੌਦੇ ਨੂੰ ਫਲ ਲੱਗਦਾ। ਇਹ ਮੈਂ ਸਤੰਬਰ 'ਚ ਲਾਏ ਨੇ, ਤਾਂ ਦੇਖਦੇ ਹਾਂ ਜੀ ਹੁਣ ਕਿੰਨਾ ਕੁ ਫਲ ਦਿੰਦਾ ਇਹ, ਨਵਾਂ ਤਜਰਬਾ।
ਠੀਕ ਹੈ ਜੀ,
ਇਹ ਅਨਾਰ ਹੈਗਾ ਸਰ,
ਠੀਕ ਹੈ ਜੀ। ਇਹ ਦੇਖੋ ਜੀ, ਇਹ ਅਨਾਰ ਹੈ। ਇਹ ਦੇਖੋ। ਅੱਗੇ ਸਰ?
ਇਹ ਇਲਾਹਾਬਾਦੀ ਅਮਰੂਦ ਹੈ ਜੀ।
ਠੀਕ ਹੈ ਜੀ। ਇਹ ਦੇਖੋ ਜੀ, ਇਹ ਇਲਾਹਾਬਾਦੀ ਅਮਰੂਦ ਹੈ।
ਸਰ, ਇਹ ਤੁਸੀਂ ਆਹ ਸਰੋਂ ਕਿਹੜੀ ਲਗਾਈ ਹੋਈ ਹੈ?
ਇਹ ਵਾਲੀ ਕਹਿ ਰਹੇ ਜੀ?
ਹਾਂਜੀ।
ਇਹ ਸਰ ਸਰ੍ਹੋਂ ਨਹੀਂ ਹੈ ਅਸਲ ਦੇ ਵਿੱਚ ਇਹ।
ਅੱਛਾ ਜੀ।
ਅਤੇ ਇਹ ਸੋਏ ਤੁਸੀਂ ਸੁਣਿਆ ਹੋਣਾ, ਇਹ ਸੋਏ ਹੈਗੇ ਹੈ ਅਤੇ ਬਹੁਤ ਮਤਲਬ ਕਿ ਬਹੁਤ ਅੱਛੀ ਚੀਜ਼ ਹੈ।
ਸੋਏ। ਹਾਂਜੀ। ਠੀਕ ਹੈ।
ਅਤੇ ਇਹਨੂੰ ਮਤਲਬ ਕਿ ਅਸੀਂ ਘਰ ਦੇ ਵਿੱਚ ਵਰਤ ਸਕਦੇ ਹਾਂ। ਅਤੇ ਹੁਣ ਤਾਂ ਇਹਨੂੰ ਫੁੱਲ ਪਿਆ ਹੋਇਆ, ਜਦੋਂ ਇਹ ਅੱਜ ਤੋਂ ਮਹੀਨਾ ਪਹਿਲਾਂ ਅਤੇ ਸਾਗ ਜਦੋਂ ਅਸੀਂ, ਕਿਉਂਕਿ ਸਾਗ ਦਾ ਸੀਜ਼ਨ ਤਕਰੀਬਨ ਜਾ ਚੁੱਕਿਆ ਜੀ, ਤਾਂ ਇਹਨੂੰ ਸਾਗ ਦੇ ਵਿੱਚ ਲੋਕ ਪਾ ਕੇ ਖਾਣਾ ਬੜਾ ਪਸੰਦ ਕਰਦੇ ਨੇ।
ਹਾਂਜੀ ਹਾਂਜੀ।
ਇੱਕ ਤਾਂ ਜਦੋਂ ਸਾਗ ਹੈ ਜਿਹੜਾ ਅਸੀਂ ਰੂਟੀਨ ਦੇ ਵਿੱਚ ਸਾਗ ਬਣਾਉਂਦੇ ਹਾਂ, ਉਹ ਗਰਮੀ ਕਰਦਾ ਸਾਨੂੰ ਬਹੁਤ ਜ਼ਿਆਦਾ, ਠੀਕ ਹੈ ਨਾ।
ਹਾਂਜੀ।
ਅਤੇ ਉਹ ਜਦੋਂ ਅਸੀਂ ਵਿੱਚ ਸੋਏ ਇੱਦਾਂ ਉਹਦੇ ਉਹਦੇ ਵਿੱਚ ਐਡ ਕਰ ਲੈਂਦੇ ਹਾਂ, ਤਾਂ ਉਹ ਸਾਗ ਹੈ ਜਿਹੜਾ ਇੱਕ ਉਹਦਾ ਟੇਸਟ ਬਹੁਤ ਅੱਛਾ ਬਣ ਜਾਂਦਾ।
ਹਾਂਜੀ।
ਅਤੇ ਨੰਬਰ ਦੋ ਸਾਡੀ ਸਿਹਤ ਲਈ ਵੀ ਮਤਲਬ ਕਿ ਅੱਛਾ ਰਹਿੰਦਾ, ਕੋਈ ਗਰਮੀ ਨਹੀਂ ਕਰਦਾ ਸਾਨੂੰ।
ਠੀਕ ਹੈ ਜੀ।
ਅਤੇ ਬਾਕੀ ਹੋਰ ਬਹੁਤ ਸਾਰੇ ਇਹਦੇ ਕੰਮ ਨੇ, ਇਹਦਾ ਕਾੜਾ ਬਣਾ ਕੇ ਪੀ ਸਕਦੇ ਹਾਂ ਆਪਾਂ।
ਹਾਂਜੀ।
ਜਿਨ੍ਹਾਂ ਨੂੰ ਕੋਈ ਮਿਹਦੇ ਦੀ ਗਰਮੀ ਦੀ ਪ੍ਰੋਬਲਮ ਹੈ ਜਾਂ ਕੋਈ ਪੇਟ ਨਾਲ ਸੰਬੰਧਿਤ ਸਮੱਸਿਆਵਾਂ ਨੇ, ਤਾਂ ਬੜੀ ਛੇਤੀ ਇਹ ਠੀਕ ਕਰ ਦਿੰਦਾ।
ਹਾਂਜੀ। ਤੁਸੀਂ ਇੱਕ ਦੱਸ ਰਹੇ ਸੀ, ਕਹਿੰਦੇ ਔਰਤਾਂ ਵੀ ਜੇਕਰ ਕਿਸੇ ਨੂੰ ਕੋਈ ਸਮੱਸਿਆ ਹੈਗੀ ਆ, ਉਹ ਵੀ ਇਹਦਾ ਕਾੜਾ ਲੈ ਸਕਦੇ।
ਹਾਂਜੀ ਹਾਂਜੀ ਹਾਂਜੀ, ਲੇਡੀਜ਼ ਲਈ ਇਹ ਬਹੁਤ ਅੱਛਾ ਹੈਗਾ। ਅਤੇ ਕਿਸੇ ਵੀ ਤਰ੍ਹਾਂ ਦੀ ਲੇਡੀਜ਼ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਕੋਈ ਮਤਲਬ ਕਿ ਪੀਰੀਅਡਸ ਦੇ ਨਾਲ ਰਿਲੇਟਡ ਹੈ ਜਾਂ ਕੋਈ ਇੱਦਾਂ ਦੀ ਕੋਈ ਵੀ ਦਿੱਕਤ ਹੈ, ਤਾਂ ਇਹਦੇ ਇਹਦੇ ਨਾਲ ਬਹੁਤ ਇਹ ਇਫੈਕਟਿਵ ਆ ਉਸ ਚੀਜ਼ ਵਾਸਤੇ।
ਹਾਂਜੀ। ਹਾਂਜੀ।
ਅਤੇ ਉਹ ਜਿਹੜਾ ਸਾਈਕਲ ਆ ਉਹ ਬੜਾ ਸਹੀ ਹੋ ਜਾਂਦਾ ਜਿਹੜਾ ਹੈਗਾ।
ਠੀਕ ਹੈ ਜੀ। ਤੇ ਅੱਗੇ ਆਪਾਂ ਦੇਖਦੇ ਹਾਂ ਜੀ।
ਹਾਂਜੀ ਰਾਜੂ ਸਰ,
ਹਾਂਜੀ।
ਇਹ ਸਰ ਹੈਗੀ ਹੈ ਜਾਮਣ ਹੈ ਜੀ।
ਆਹ ਦੇਖੋ ਜੀ, ਇਹ ਜਾਮਣ ਲਗਾਈ ਹੋਈ ਹੈ।
ਹਾਂ, ਇਹ ਵੀ ਹਾਈਬ੍ਰਿਡ ਹੀ ਹੈ। ਇਹਦੇ 'ਚ ਮਤਲਬ ਕਿ ਗੁਠਲੀ ਹੈ ਜਿਹੜੀ ਨਾ ਮਾਤਰ ਹੁੰਦੀ ਹੈ ਅਤੇ ਬਹੁਤ ਅੱਛਾ ਫਲ ਹੈਗਾ ਇਹ, ਅਤੇ ਬੜੀ ਜਲਦੀ ਇਹ ਤਿਆਰ ਹੋ ਹੋ ਰਿਹਾ। ਤਕਰੀਬਨ ਇਹ ਤਿੰਨ ਚਾਰ ਮਹੀਨੇ ਦਾ ਪੌਦਾ ਹੈਗਾ ਜੀ, ਅਤੇ ਇਸ ਸਾਲ ਇਹਨੂੰ ਹੋਪਫੁਲੀ ਇਹਨੂੰ ਫਲ ਆਏਗਾ ਇਸ ਵਾਰੀ। ਅਤੇ ਤਕਰੀਬਨ ਇਹ ਇੱਕ ਸਾਲ ਦਾ ਪੌਦਾ ਇਹ ਫਲ ਦੇਣਾ ਸ਼ੁਰੂ ਕਰ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜੀ ਸਾਡੇ ਕੋਲ ਆਮਲੇ ਦਾ ਮੈਂ ਪੌਦਾ ਲਗਾਇਆ, ਹਾਈਬ੍ਰਿਡ ਆਮਲਾ ਅਤੇ ਹੁਣ ਇਹਨੂੰ ਤਕਰੀਬਨ ਇਹ ਟੁੱਟੇਗਾ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਖਾਦ ਵਗੈਰਾ ਇਹਨਾਂ 'ਚ ਅਸੀਂ ਪਾਉਣੀ ਸ਼ੁਰੂ ਕੀਤੀ ਹੈ, ਤਾਂ ਹੁਣ ਇਹਨੂੰ ਨਵੇਂ ਪੱਤੇ ਸ਼ੁਰੂ ਹੋਣੇ ਨੇ ਇਹਦੇ।
ਠੀਕ ਹੈ ਜੀ। ਅੱਗੇ ਆਪਾਂ ਦੇਖਦੇ ਹਾਂ ਜੀ ਹੋਰ ਸਰ ਨੇ ਕਿਹੜੇ ਕਿਹੜੇ ਪੌਦੇ ਲਗਾਏ ਹੋਏ ਨੇ। ਆਹ ਦੇਖਦੇ ਹਾਂ, ਆਹ ਕਿਹੜਾ ਪੌਦਾ ਹੈ?
ਇਹ ਸਾਰਾ ਇਹ ਬਿੱਲ ਹੈਗਾ ਜੀ, ਇਹ ਬਿੱਲ ਦਾ ਪੌਦਾ ਜੀ, ਇਹ ਬਿੱਲ ਹੈ ਜੀ।
ਅੱਛਾ, ਬਿੱਲ ਦਾ ਪੌਦਾ ਜੀ ਇਹ।
ਅਤੇ ਇਹ ਵੀ ਤਕਰੀਬਨ ਤਿੰਨ ਚਾਰ ਮਹੀਨੇ ਹੋਏ ਇਹਨੂੰ ਲਗਾਏ ਨੂੰ।
ਠੀਕ ਹੈ ਜੀ।
ਠੀਕ ਹੈ ਜੀ। ਅਤੇ ਬਹੁਤ ਵਧੀਆ ਚੀਜ਼ ਹੈਗੀ ਹੈ। ਅਤੇ ਸ਼ੇਕ ਵਗੈਰਾ ਅਸੀਂ ਬਿੱਲ ਦਾ ਆਮ ਤੌਰ 'ਤੇ ਪਤਾ ਹੀ ਹੈ ਸਭ ਨੂੰ, ਪੀਂਦੇ ਹੀ ਹੈ ਨਾ, ਅਤੇ ਬਹੁਤ ਅੱਛਾ ਆਪਣੀ ਸਿਹਤ ਵਾਸਤੇ ਇਹ।
ਪੀਨੇ ਆ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਅੱਗੇ ਦੇਖਦੇ ਹਾਂ ਜੀ ਹੋਰ ਸਰ ਨੇ ਕਿਹੜੇ ਕਿਹੜੇ ਪੌਦੇ ਜਿਹੜੇ ਲਗਾਏ ਹੋਏ ਨੇ।
ਇਹ ਦੇਖੋ ਜੀ, ਇਹ ਅੰਬ ਦੀ ਵੈਰਾਈਟੀ ਹੈ।
ਠੀਕ ਹੈ ਜੀ।
ਹਾਂਜੀ, ਇਹ ਸਿੰਗਾਪੁਰ ਵਾਲਾ ਅੰਬ ਹੈਗਾ, ਇਹ ਨਵੀਂ ਵੈਰਾਈਟੀ ਆਈ ਹੈ ਆਪਣੀ।
ਠੀਕ ਹੈ ਜੀ।
ਠੀਕ ਹੈ, ਇਸ ਵਾਰੀ ਇਹ ਮਤਲਬ ਕਿ ਇਹਨੂੰ ਫਸਟ ਟਾਈਮ ਇਹਦੇ ਹੁਣ ਲਗਾਈ ਹੈ ਇਹ ਮੈਂ।
ਠੀਕ ਹੈ ਜੀ।
ਤਕਰੀਬਨ ਸਤੰਬਰ ਦੇ ਬਾਅਦ ਇਹ ਬੂਟਾ ਲੱਗਿਆ ਸੀ ਅਤੇ ਫਲ ਇਹਨੂੰ ਫੁੱਲ ਆ ਚੁੱਕਿਆ ਜੀ, ਇਸ ਵਾਰੀ ਫਲ ਦੇਗਾ।
ਠੀਕ ਹੈ ਜੀ। ਠੀਕ ਹੈ ਜੀ। ਅੱਗੇ ਹੋਰ ਦੇਖਦੇ ਹਾਂ ਜੀ ਸਰ ਨੇ ਕਿਹੜੇ ਕਿਹੜੇ ਪੌਦੇ ਲਗਾਏ ਹੋਏ ਨੇ।
ਹਾਂਜੀ, ਅੰਬ ਦਾ ਪੌਦਾ ਇਹ ਹੈ। ਠੀਕ ਹੈ ਜੀ, ਅਤੇ ਇਹ ਅੰਬ ਵੀ ਬਹੁਤ ਅੱਛੀ ਵੈਰਾਈਟੀ ਹੈ।
ਹੂੰ।
ਚੱਲ ਪਿਆ ਮੇਰੇ ਕੋਲ ਇਹ ਵੀ, ਅਤੇ ਅੱਗੇ ਜਾ ਕੇ
ਠੀਕ ਹੈ ਜੀ। ਆਹ ਜੀ, ਆ ਜਿਹੜਾ ਕੁਛ ਇਹ ਕੱਟ ਕੇ ਰੱਖਿਆ ਹੋਇਆ, ਇਹ ਕੀ ਚੀਜ਼ ਹੈ?
ਇਹ ਜੀ ਸਰ੍ਹੋਂ ਹੈਗੀ ਹੈ, ਜਿਹੜੀ ਇੱਕ ਤਰ੍ਹਾਂ ਦੇ ਰੂਟੀਨ ਦੇ ਵਿੱਚ ਅਸੀਂ ਆਮ ਸਰ੍ਹੋਂ ਜਿਹੜੀ ਵਰਤ ਲੈਂਦੇ ਹਾਂ, ਦੇਸੀ ਸਰ੍ਹੋਂ ਆ ਸਾਡੀ, ਉਹ ਸਰ੍ਹੋਂ ਨਹੀਂ ਹੈ ਇਹ।
ਅੱਛਾ। ਹਾਂਜੀ। ਹਾਂਜੀ।
ਮੈਂ ਕਿਉਂਕਿ ਮੈਂ ਥੋੜ੍ਹਾ ਜਿਹਾ ਟਰਾਇਲ ਬੇਸ 'ਤੇ ਇਹ ਲਾ ਕੇ ਦੇਖੀ ਹੈ, ਇਹ ਪੀਲੀ ਸਰ੍ਹੋਂ ਹੈਗੀ ਹੈ ਜੀ।
ਦਿਖਾਣਾ ਇਹ ਕਿਵੇਂ ਕਿਵੇਂ ਪੀਲੀ ਕਿਵੇਂ ਆ? ਦੇਖੋ, ਬਾਕੀ ਤਾਂ ਅਸੀਂ ਪੀਲੀ ਕਦੀ ਦੇਖੀ ਨਹੀਂ।
ਹਾਂਜੀ,
ਦਿਖਾਓ ਜੀ, ਇਹਦੇ ਬੀਜ ਕਿਵੇਂ ਹੈ ਜੀ ਪੀਲੇ।
ਦੇਖੋ ਜੀ, ਇਹ ਇਹ ਪੀਲੀ ਸਰਸੋਂ ਹੈ ਜੀ। ਇਹ ਮਾਰਕੀਟ ਦੇ ਵਿੱਚ ਮਤਲਬ ਹੁਣ ਵਿਕਣੀ ਸ਼ੁਰੂ ਹੋਈ ਹੈ। ਜਿਨ੍ਹਾਂ ਨੂੰ ਇਸ ਇਸ ਦੇ ਬਾਰੇ ਪਤਾ ਹੈ, ਉਹ ਇਹਦੀ ਮਤਲਬ ਵਰਤੋਂ ਕਰ ਰਹੇ ਨੇ। ਇਹਦਾ ਬਿਲਕੁਲ ਇਹ ਦੇਖੋ ਬੀਜ ਪੀਲਾ ਨਿਕ ਹੋਏਗਾ। ਜਿਹੜੀ ਦੂਜੀ ਸਰ੍ਹੋਂ ਆ, ਉਹ ਸਾਡੀ ਤਕਰੀਬਨ ਬਰਾਊਨ ਬਲੈਕ ਜੀ ਹੁੰਦੀ ਹੈ, ਅਤੇ ਇਹ ਦੇਖੋ ਇਹਦਾ ਦਾਣਾ ਬਿਲਕੁਲ ਹੀ ਯੈਲੋ ਹੈ।
ਹੂੰ। ਹਾਂਜੀ। ਇਹ ਸੁਣਿਆ ਜੀ ਕਹਿੰਦੇ ਇਹ 'ਚ ਓਮੈਗਾ ਫੈਟੀ ਐਸਿਡ ਥ੍ਰੀ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਇਹਦੇ ਵਿੱਚ ਹੈਗਾ ਓਮੇਗਾ ਥ੍ਰੀ ਜਿਹੜੇ ਫੈਟੀ ਐਸਿਡ ਵਗੈਰਾ, ਉਹ ਬਹੁਤ ਅੱਛੇ ਹੈ, ਹਾਰਟ ਵਾਸਤੇ ਬਹੁਤ ਅੱਛਾ ਹੈਗਾ ਇਹ। ਕਨੋਲਾ ਤੋਂ ਵੀ ਬਲਕਿ ਬਿਹਤਰ ਹੈ, ਕਿਉਂਕਿ ਕਨੋਲਾ ਦੇਖੋ ਸਾਡੀ ਲੋਕਲ ਬ੍ਰੈਂਡ ਨਹੀਂ ਹੈਗਾ ਆਪਣਾ ਕਨੋਲਾ, ਹੈ ਨਾ, ਅਤੇ ਬਾਹਰੋਂ ਮਤਲਬ ਕਿ ਆਉਂਦਾ ਉਹ, ਕਿੱਦਾਂ ਉਹਦੀ ਪ੍ਰੋਸੈਸਿੰਗ ਹੁੰਦੀ ਹੈ, ਕਿੱਦਾਂ ਤਿਆਰ ਹੁੰਦਾ, ਸਾਨੂੰ ਨਹੀਂ ਪਤਾ।
ਠੀਕ ਹੈ ਜੀ।
ਪਰ ਅਸੀਂ ਇਹਦੀ ਕਾਸ਼ਤ ਆਪਣੇ ਘਰ ਦੇ ਵਿੱਚ ਕਰਕੇ, ਆਪਣੇ ਫਾਰਮ ਦੇ ਵਿੱਚ ਅਸੀਂ ਕਰਕੇ ਜਿਹੜੀ ਪੀਲੀ ਸਰ੍ਹੋਂ ਹੈ ਉਹਦਾ ਲਾਹਾ ਲੈ ਸਕਦੇ ਹਾਂ।
ਹਾਂਜੀ।
ਆਪਣਾ ਤੇਲ ਕਢਵਾਈਏ ਅਸੀਂ ਅਤੇ ਸਿਹਤ ਲਈ ਸਾਡੇ ਬਹੁਤ ਅੱਛਾ ਅਤੇ ਤੁਹਾਨੂੰ ਹਾਰਟ ਨਾਲ ਸੰਬੰਧਿਤ, ਤੁਹਾਨੂੰ ਬੀ ਪੀ ਨਾਲ ਸੰਬੰਧਿਤ, ਕੋਲੈਸਟਰੋਲ ਤੁਹਾਡਾ ਕੰਟਰੋਲ ਦੇ ਵਿੱਚ ਨਹੀਂ ਹੈਗਾ, ਤਾਂ ਇਹ ਬਹੁਤ ਫਾਇਦੇਮੰਦ ਚੀਜ਼ ਹੈਗੀ ਉਹਦੇ ਵਾਸਤੇ।
ਠੀਕ ਹੈ ਜੀ। ਹਾਂਜੀ। ਇੱਕ ਸਰ ਆਹ ਵੀ ਲੱਗਿਆ ਹੋਇਆ ਪੌਦਾ ਇੱਧਰ ਵੀ ਮੈਨੂੰ ਲੱਗਦਾ ਹੈ।
ਨਹੀਂ ਸਰ, ਇਹ ਪੌਦਾ ਐਕਚੁਅਲੀ ਨਾ ਬਦਾਮ ਦਾ ਪੌਦਾ ਲਾਇਆ ਸੀ ਅਤੇ ਇਹ ਇਹ ਸੁੱਕ ਚੁੱਕਿਆ ਅਸਲ ਦੇ ਵਿੱਚ।
ਅੱਛਾ, ਇਹ ਹੈ ਦੇਖੋ ਜੀ ਬਦਾਮ ਦਾ ਪੌਦਾ ਜੀ।
ਅਸੀਂ ਹੁਣ ਇਹਨੂੰ ਰਿਪਲੇਸ ਕਰਾਂਗੇ, ਇਹਦੀ ਜਗ੍ਹਾ ਹੋਰ ਪੌਦਾ ਮੈਂ ਲੈ ਕੇ ਆਇਆ।
ਇਹ ਦੇਖੋ। ਠੀਕ ਹੈ ਜੀ।
ਇਹਦਾ ਹੁਣ ਮੈਂ ਕਾਰਨ ਫਾਈਂਡ ਆਊਟ ਕਰਾਂਗਾ ਕਿ ਇਹਨੂੰ ਸਿਉਂਕ ਲੱਗੀ ਹੈ ਜਾਂ ਕੀ ਵਜ੍ਹਾ ਹੋਈ ਹੈ ਜਿਹੜਾ ਇਹ ਪੌਦਾ ਮਤਲਬ ਕਿ ਸੁੱਕਿਆ ਸਾਡਾ।
ਹੂੰ।
ਇਹ ਨਵਾਂ ਪੌਦਾ ਉਹਦੀ ਜਗ੍ਹਾ ਅਸੀਂ ਲਗਾ ਰਹੇ ਹਾਂ ਹੁਣ।
ਠੀਕ ਹੈ ਜੀ। ਉਹ ਨਵਾਂ ਪੌਦਾ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ ਬਦਾਮ ਦਾ ਬਾਅਦ ਚੋਂ। ਤੇ ਇੱਕ ਆਹ ਦੇਖੀ ਜੀ, ਆਹ ਕੀ ਚੀਜ਼ ਹੈ?
ਹਾਂਜੀ, ਇਹ ਸੰਤਰਾ ਹੈ ਜੀ।
ਅੱਛਾ ਜੀ।
ਹਾਂਜੀ, ਸੰਤਰਾ ਇਹ ਵੀ ਇਹ ਵੀ ਅਜੇ ਸਮਝੋ ਵੀ ਚਾਰ ਪੰਜ ਮਹੀਨੇ ਦਾ ਪੌਦਾ ਹੈਗਾ ਇਹ, ਅਤੇ ਇਹਨੂੰ ਵੀ ਫਲ ਲੱਗੇਗਾ, ਬਸ ਹੁਣ ਤਿਆਰੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਇੱਧਰ ਆ ਵੀ ਕੁਛ ਲੱਗ ਰਿਹਾ।
ਹਾਂਜੀ ਹਾਂਜੀ।
ਹਾਂਜੀ ਸਰ, ਇਹ ਸਰ ਆੜੂ ਦਾ ਪੌਦਾ ਹੈਗਾ ਜੀ।
ਅੱਛਾ ਅੱਛਾ ਜੀ।
ਦੇਖੋ, ਇਹਨੂੰ ਆੜੂ ਲੱਗੇ ਹੋਏ ਵੀ ਨੇ।
ਅੱਛਾ ਜੀ, ਇਹ ਦੇਖੋ ਜੀ।
ਹਾਂਜੀ, ਦੇਖੋ ਹਾਈਬ੍ਰਿਡ ਆੜੂ ਹੈ ਜੀ। ਤੁਸੀਂ ਗੌਰ ਨਾਲ ਦੇਖੋਗੇ ਤਾਂ ਇਸ ਵਾਰੀ ਇਹਨੂੰ ਲੱਗਣੇ ਸ਼ੁਰੂ ਹੋ ਚੁੱਕੇ ਨੇ।
ਠੀਕ ਹੈ ਜੀ।
ਠੀਕ ਹੈ ਜੀ, ਇਹ ਵੀ ਮੈਂ ਸਤੰਬਰ ਦੇ ਵਿੱਚ ਇਹ ਪੌਦਾ ਲਗਾਇਆ ਸੀ ਇਹ।
ਚਲੋ ਜੀ, ਅੱਗੇ ਦੇਖਦੇ ਹਾਂ ਸਰ ਨੇ ਹੋਰ ਕਿਹੜੇ ਕਿਹੜੇ ਪੌਦੇ ਜਿਹੜੇ ਹੈਗੇ ਲਗਾ ਰੱਖੇ ਨੇ।
ਹਾਂਜੀ, ਇਹ ਦੇਖੋ ਜੀ, ਇਹ ਨਾਸ਼ਪਾਤੀ ਹੈ।
ਠੀਕ ਹੈ ਜੀ।
ਹਾਂਜੀ, ਦੇਖੋ ਇਹਨੂੰ ਨਵੇਂ ਪੱਤੇ ਨਿਕਲ ਚੁੱਕੇ ਨੇ ਅਤੇ ਬਹੁਤ ਅੱਛੀ ਗਰੋਥ ਹੋਈ ਹੈ ਪੌਦੇ ਦੀ।
ਹੂੰ, ਬਹੁਤ ਅੱਛੀ ਗਰੋਥ ਹੈ ਜੀ।
ਹਾਂਜੀ, ਬਹੁਤ ਅੱਛੀ ਗਰੋਥ ਹੋਈ ਹੈ। ਤਕਰੀਬਨ ਇੱਕ ਸਾਲ ਦੇ ਵਿੱਚ ਇਹ ਫਲ ਦੇਵੇਗਾ। ਇਹ ਮਤਲਬ ਕਿ ਜਿੱਥੋਂ ਮੈਂ ਲੈ ਕੇ ਆਇਆ ਸੀ ਯੂਨੀਵਰਸਿਟੀ ਵਾਲਿਆਂ ਤੋਂ, ਅਤੇ ਉਹ ਗਰੰਟੀ ਨਾਲ ਕਹਿੰਦੇ ਆ ਕਿ ਇੱਕ ਸਾਲ 'ਚ ਫਲ ਦੇਵੇਗਾ।
ਠੀਕ ਹੈ ਜੀ। ਇੱਧਰ ਅੰਜੀਰ ਲੱਗ ਰਹੀ ਹੈ ਜੀ ਮੈਨੂੰ ਤਾਂ ਇਹ।
ਹਾਂਜੀ ਹਾਂਜੀ ਸਰ। ਹਾਂਜੀ, ਇਹ ਜੀ ਅੰਜੀਰ ਦਾ ਪੌਦਾ।
ਠੀਕ ਹੈ ਜੀ। ਇਹ ਬੜੀ ਹਾਈਬ੍ਰਿਡ ਜੀ ਲੱਗ ਰਹੀ ਹੈ ਅੰਜੀਰ, ਬੜੇ ਵੱਡੇ ਵੱਡੇ ਪੱਤੇ ਹੈ ਜੀ।
ਹਾਂਜੀ ਹਾਂਜੀ ਹਾਂਜੀ, ਅੰਜੀਰ ਦਾ ਹਾਈਬ੍ਰਿਡ ਹੈਗੀ ਹੈ ਇਹ, ਅਤੇ ਬਹੁਤ ਮਤਲਬ ਤੁਹਾਨੂੰ ਪਤਾ ਹੀ ਹੈ ਸਿਹਤ ਲਈ ਕਿੰਨੀ ਲਾਹੇਵੰਦ ਚੀਜ਼ ਹੈ ਅੰਜੀਰ।
ਹਾਂਜੀ।
ਅਤੇ ਮੈਂ ਇੱਕ ਪੌਦਾ ਲਾਇਆ ਸੀਗਾ, ਚੱਲ ਗਿਆ ਪੌਦਾ, ਮੈਨੂੰ ਮਤਲਬ ਬੜੀ ਖੁਸ਼ੀ ਹੈ ਕਿ ਪੌਦਾ ਮੇਰਾ ਕਾਮਯਾਬ ਹੋ ਗਿਆ ਇਹ, ਅਤੇ ਕਿਉਂਕਿ ਇਹਦੇ ਸਿਹਤ ਲਈ ਬਹੁਤ ਜ਼ਿਆਦਾ ਮਤਲਬ ਬੈਨੀਫਿਟ ਨੇ।
ਠੀਕ ਹੈ ਜੀ। ਬੈਨੀਫਿਟ ਨੇ।
ਅੱਗੇ ਜੀ ਸਾਡੇ ਕੋਲ, ਹਾਂਜੀ, ਅਤੇ ਬਾਕੀ ਸਰ ਇੱਧਰ ਪਿਆਜ਼ ਤੁਸੀਂ ਦੇਖ ਰਹੇ ਹੋ ਲੱਗਿਆ ਹੋਇਆ।
ਅੱਗੇ ਸਰ ਹੋਰ ਦਿਖਾਓ ਜੀ, ਹੋਰ ਕੀ ਕੀ ਲਗਾਇਆ ਹੋਇਆ ਹੈ? ਹਾਂਜੀ, ਆਹ ਧਨੀਆ ਲੱਗਿਆ ਹੋਇਆ।
ਹਾਂਜੀ, ਧਨੀਆ ਇਹ ਅੱਗੇ ਹਾੜ੍ਹ ਤੱਕ ਚੱਲੇਗਾ, ਹਾੜੂ ਅਸੀਂ ਬੋਲਦੇ ਹਾਂ, ਅਤੇ ਅੱਗੇ ਦੋ ਮਹੀਨੇ ਹੋਰ ਚੱਲਣਾ ਇਹਨੇ ਅਜੇ।
ਠੀਕ ਹੈ ਜੀ। ਠੀਕ ਹੈ।
ਅਤੇ ਇਸ ਤੋਂ ਇਲਾਵਾ ਇਹਦੇ ਵਿੱਚ ਮੈਂ ਕੁਛ ਪੌਦੇ ਆ ਗਏ ਨੇ ਆਪਣੇ, ਅੰਬ ਇੱਕ ਹੋਰ ਵਰਾਇਟੀ ਹੈਗੀ ਹੈ। ਅੱਗੇ ਆਪਣੇ ਕੋਲ ਚੀਕੂ ਹੈ ਜੀ।
ਠੀਕ ਹੈ ਜੀ।
ਠੀਕ ਹੈ, ਅਤੇ ਉਸ ਤੋਂ ਇਲਾਵਾ ਇੱਕ ਅਮਰੂਦ ਹੈਗਾ ਜੀ ਉੱਧਰ, ਬਲੈਕ ਗੁਆਵਾ ਬੋਲਦੇ ਹਾਂ ਅਸੀਂ ਜਿਹਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ, ਅਤੇ ਉਸ ਤੋਂ ਇਲਾਵਾ ਇੱਕ ਉਹ ਅਨਾਰ ਦਾ ਪੌਦਾ ਹੈ ਜੀ।
ਇੱਕ ਉਹ ਪੌਦਾ ਦਿਖ ਰਿਹਾ ਜੀ। ਅੱਛਾ, ਠੀਕ ਹੈ ਜੀ।
ਹਾਂਜੀ, ਉਹ ਅਨਾਰ ਇੱਕ ਉੱਧਰ ਲਗਾਇਆ ਹੋਇਆ ਆਪਣੇ।
ਤੇ ਸਰ ਹੁਣ ਇੱਕ ਉਹ ਜਿਹੜਾ ਤੁਸੀਂ ਦੱਸ ਰਹੇ ਸੀਗੇ ਬਦਾਮ ਦਾ ਪੌਦਾ ਜਿਹੜਾ ਤੁਸੀਂ ਖਰਾਬ ਹੋ ਗਿਆ, ਉਹਦੀ ਥਾਂ ਨਵਾਂ ਰਿਪਲੇਸ ਕਰਨਾ, ਉਹ ਵੀ ਦਿਖਾਓ ਸਾਨੂੰ।
ਹਾਂਜੀ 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 ਹਾਂਜੀ। ਇਹ ਇਹ ਸਰ ਪੌਦਾ ਹੈਗਾ ਜੀ ਜਿਹੜਾ ਮੈਂ ਬਦਾਮ ਦਾ ਪੌਦਾ ਹੋਰ ਲੈ ਕੇ ਆਇਆ,
ਇਹ ਦੇਖੋ ਜੀ, ਇਹ ਹੈ ਜੀ ਬਦਾਮ ਦਾ ਪੌਦਾ।
ਇਹ ਅਸੀਂ ਉਸਦੀ ਜਗ੍ਹਾ ਲਗਾਉਣ ਜਾ ਰਹੇ ਹਾਂ ਜਿਹੜਾ ਪੌਦਾ ਸਾਡਾ ਸੁੱਕ ਗਿਆ ਸੀ।
ਠੀਕ ਹੈ ਜੀ। ਇਹਦੀ ਕੀ ਕੀਮਤ ਹੈ ਜੀ ਵੈਸੇ?
ਇਹ ਤਕਰੀਬਨ ਸਰ ਆਪਣੇ ਹਰੇਕ ਨਰਸਰੀ 'ਚ ਅਵੇਲੇਬਲ ਹੈਗਾ ਇਹ। ਇਹ ਡੇਢ ਦੋ ਸੌ ਦੀ ਰੇਂਜ ਦੇ ਵਿੱਚ ਇਹ ਪੌਦਾ ਮਿਲ ਜਾਂਦਾ, ਡੇਢ ਦੋ ਸੌ ਰੁਪਏ ਦੇ ਵਿੱਚ ਵਿੱਚ ਮਿਲ ਜਾਂਦਾ ਆਰਾਮ ਨਾਲ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਤੇ ਇੱਕ ਮੈਂ ਕਟਹਲ ਦਾ ਬੂਟਾ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਕਟਹਲ ਲਗਾਇਆ ਸੀ।
ਠੀਕ ਹੈ ਜੀ, ਉਹ ਵੀ ਦਿਖਾਓ ਜੀ।
ਠੀਕ ਹੈ ਜੀ, ਇਹ ਪੌਦਾ ਹੈਗਾ ਜੀ ਕਟਹਲ ਦਾ।
ਠੀਕ ਹੈ ਜੀ।
ਅਤੇ ਬਸ ਇਹਨੂੰ ਵੀ ਦੇਖੋ ਤੁਸੀਂ ਗੌਰ ਨਾਲ, ਤਾਂ ਨਵੇਂ ਪੱਤੇ ਚੱਲੇ ਹੋਏ ਨੇ। ਬਸ ਹੁਣ ਥੋੜ੍ਹੀ ਜਿਹੀ ਇਹਨਾਂ 'ਚ ਖਾਦ ਵਗੈਰਾ ਪਾ ਕੇ ਅਸੀਂ ਇਹਨਾਂ ਦੀ ਸੇਵਾ ਕਰਾਂਗੇ, ਕਿਉਂਕਿ ਸਰਦੀ ਲੰਘ ਕੇ ਹਟੀ ਹੈ, ਤਾਂ ਪੌਦੇ ਜਿਹੜੇ ਨੇ ਨਵੀਂ ਖੁਰਾਕ ਮੰਗਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਹੁਣ ਅਸੀਂ ਇਹਨਾਂ ਦੀ ਚੰਗੀ ਸੇਵਾ ਕਰਕੇ, ਇਹਨਾਂ ਨੂੰ ਗੁੱਡ ਕੇ ਅੱਛੀ ਤਰ੍ਹਾਂ ਇਹਨਾਂ 'ਚ ਵਰਮੀ ਕੰਪੋਸਟ ਵਗੈਰਾ ਅਸੀਂ ਪਾ ਕੇ ਤਾਂ ਹੁਣ ਸੇਵਾ ਕਰਾਂਗੇ ਇਹਨਾਂ ਦੀ ਚੰਗੀ ਬੂਟਿਆਂ ਦੀ, ਤਾਂ ਇਹ ਸਾਨੂੰ ਜਲਦੀ ਫਲ ਦੇਣਗੇ, ਕਿਉਂਕਿ ਪੌਦੇ ਨੇ ਜਿਹੜੇ ਬੱਚਿਆਂ ਵਾਂਗ ਪਾਲਣੇ ਪੈਂਦੇ ਆ ਸਾਨੂੰ। ਜੇ ਅਸੀਂ ਉਹਨਾਂ ਨੂੰ ਲਗਾ ਕੇ ਛੱਡ ਦਈਏ ਅਤੇ ਕੇਅਰ ਨਾ ਕਰੀਏ ਉਹਨਾਂ ਦੀ, ਤਾਂ ਉਹ ਸਾਨੂੰ ਕੋਈ ਫਲ ਨਹੀਂ ਦੇਣਗੇ ਇੱਦਾਂ। ਠੀਕ ਹੈ, ਅਸੀਂ ਵੇਟ ਕਰੀ ਜਾਵਾਂਗੇ ਕਿ ਪੌਦਾ ਵੀ ਸਾਡਾ ਸਾਨੂੰ ਫਲ ਨਹੀਂ ਦੇ ਰਿਹਾ, ਪਰ ਜੇ ਅਸੀਂ ਉਹਨਾਂ ਦੀ ਕੇਅਰ ਅੱਛੀ ਤਰ੍ਹਾਂ ਨਹੀਂ ਕਰਾਂਗੇ, ਠੀਕ ਹੈ ਨਾ, ਤਾਂ ਉਹ ਸਾਨੂੰ ਕੋਈ ਇੱਦਾਂ ਫਲ ਨਹੀਂ ਦੇਣਗੇ।
ਠੀਕ ਹੈ ਜੀ।
ਸਾਨੂੰ ਉਹਨਾਂ ਨੂੰ ਲਗਾਉਣ ਦਾ ਤਾਂ ਫਾਇਦਾ ਜੇ ਅਸੀਂ ਉਹਨਾਂ ਦੀ ਸੰਭਾਲ ਚੰਗੀ ਤਰ੍ਹਾਂ ਕਰੀਏ।
ਤੇ ਜੀ ਬਾਕੀ ਤੁਸੀਂ ਜਿਹੜੇ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜੀ?
ਹਾਂਜੀ, ਅਤੇ ਮੈਂ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣਾ ਬਿਜੀ ਸ਼ਡਿਊਲ ਦੇ ਵਿੱਚੋਂ ਤੁਸੀਂ ਆਪਣਾ ਸਮਾਂ ਕੱਢ ਕੇ ਅਤੇ ਇਸ ਤਰ੍ਹਾਂ ਦੇ ਕੰਮਾਂ 'ਤੇ ਜ਼ਰੂਰ ਆਪਣਾ ਲਾਓ। ਹੁਣ ਅਸੀਂ ਵੀ ਮਤਲਬ ਮੈਂ ਸਰਕਾਰੀ ਅਧਿਆਪਕ ਦੇ ਤੌਰ 'ਤੇ ਕੰਮ ਕਰ ਰਿਹਾ, ਅਤੇ ਮੈਂ ਜਦੋਂ ਵੀ ਕੋਈ ਦਿਨ ਛੁੱਟੀ ਹੁੰਦੀ ਹੈ, ਜਿੱਦਾਂ ਕਿ ਸਾਨੂੰ ਦੂਜਾ ਸ਼ਨੀਵਾਰ ਫਰੀ ਹੁੰਦੇ ਹਾਂ ਅਸੀਂ, ਛੁੱਟੀ ਹੁੰਦੀ ਹੈ, ਤਾਂ ਮੈਂ ਆਪਣੇ ਖੇਤ ਦੇ ਵਿੱਚ ਆ ਕੇ ਆਪਣੇ ਪੌਦਿਆਂ ਦੀ ਇਸ ਤਰ੍ਹਾਂ ਦੇਖਭਾਲ ਕਰਦਾ। ਹਰੇਕ ਹਫ਼ਤੇ ਦੀ ਤਾਂ ਵੈਸੇ ਮੇਰੀ ਰੂਟੀਨ ਹੈ ਹੀ, ਸੰਡੇ ਤਾਂ ਮੈਂ ਆਉਣਾ ਹੀ ਹੈ, ਪਰ ਜਦੋਂ ਦੂਜਾ ਸ਼ਨੀਵਾਰ ਹੁੰਦਾ ਮੇਰੇ ਕੋਲ ਟਾਈਮ ਥੋੜ੍ਹਾ ਜ਼ਿਆਦਾ ਹੁੰਦਾ, ਤਾਂ ਮੈਂ ਪੂਰਾ ਦਿਨ ਇੱਥੇ ਸਪੈਂਡ ਕਰਦਾ। ਸਬਜ਼ੀਆਂ ਮੈਂ ਔਰਗੈਨਿਕ ਨੇ ਜਿਹੜੀਆਂ ਉਹ ਆਪ ਤਿਆਰ ਕਰਦਾ ਜੀ, ਅਤੇ ਮੇਰਾ ਸ਼ੌਂਕ ਵੀ ਹੈ, ਅਤੇ ਮੈਂ ਮਤਲਬ ਕਿ ਸਾਡਾ ਖੇਤੀਬਾੜੀ ਨਾਲ ਜੁੜੇ ਹੋਏ ਹੈਗੇ ਹਾਂ ਅਸੀਂ ਸ਼ੁਰੂ ਤੋਂ ਹੀ, ਪਰਿਵਾਰ ਸਾਡਾ ਖੇਤੀਬਾੜੀ ਨਾਲ ਜੁੜਿਆ, ਅਤੇ ਮੈਨੂੰ ਉਦੋਂ ਤੋਂ ਹੀ ਇਹ ਸ਼ੌਂਕ ਹੈ। ਅਤੇ ਹੁਣ ਮੈਂ ਆਪ ਮਤਲਬ ਕਿ ਜਿੰਨੀ ਵੀ ਮੇਰੀ ਜਿਹੜੀ ਵੀ ਮਤਲਬ ਚੀਜ਼ ਨੂੰ ਮੈਂ ਲੱਗਦਾ ਕਿ ਹਾਂ ਲਾਉਣੇ ਵਾਲੀ ਹੈਗੀ ਹੈ ਖੇਤ ਦੇ ਵਿੱਚ, ਤਾਂ ਮੈਂ ਉਹ ਲੈ ਕੇ ਆਉਂਦਾ। ਮੈਂ ਕਦੇ ਉਸ ਚੀਜ਼ ਨੂੰ ਇਗਨੋਰ ਨਹੀਂ ਕਰਦਾ, ਕਿਉਂਕਿ ਮੇਰਾ ਸ਼ੌਂਕ ਹੈ ਇਹ ਬਹੁਤ ਜ਼ਿਆਦਾ।
ਤੇ ਅਸੀਂ ਤੁਹਾਨੂੰ ਵੀ ਇਹੀ ਕਹਾਂਗੇ ਜੀ, ਜੇਕਰ ਤੁਸੀਂ ਵੀ ਇਸ ਤਰ੍ਹਾਂ ਬਾਗਬਾਨੀ ਦੇ ਵਿੱਚ ਧਿਆਨ ਦਿਓ ਤੇ ਨਾਲੇ ਤੁਹਾਡਾ ਸਮੇਂ ਵਧੀਆ ਗੁਜ਼ਰੇਗਾ ਤੇ ਨਾਲੇ ਤੁਹਾਨੂੰ ਫਲ ਫੁੱਲ ਤੇ ਸਬਜ਼ੀਆਂ ਮਿਲਣਗੀਆਂ। ਤੇ ਅਸੀਂ ਕੁਲਵਿੰਦਰ ਸਰ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੇ, ਤਾਂ ਕਿ ਜੇਕਰ ਤੁਸੀਂ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਉਹਨਾਂ ਤੋਂ ਤੁਸੀਂ ਲੈ ਸਕਦੇ ਹੋ, ਕੋਈ ਬੀਜ ਵਗੈਰਾ ਜਾਂ ਕੁਛ ਖਾਦ ਵਗੈਰਾ ਬਾਰੇ ਜਾਣਕਾਰੀ, ਸਾਰੀ ਜਾਣਕਾਰੀ ਉਹਨਾਂ ਤੋਂ ਤੁਸੀਂ ਲੈ ਸਕਦੇ ਹੋ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਹੋਰ ਵੀ ਵਿਅਕਤੀਆਂ ਨੂੰ ਜਾਣਕਾਰੀ ਮਿਲ ਸਕੇ ਤੇ ਉਹ ਵੱਧ ਤੋਂ ਵੱਧ ਬਾਗਬਾਨੀ ਵੱਲ ਆਕਰਸ਼ਿਤ ਹੋ ਸਕਣ। ਧੰਨਵਾਦ ਜੀ।